ਹਾਂ ਜੀ, ਕਿਵੇਂ ਲੱਗੀ ਫਿਲਮ ਤੁਹਾਨੂੰ? ਕੋਈ ਕਮੀ ਪੇਸ਼ੀ ਕੱਚ ਰਹਿ ਗਈ? ਮਤਲਬ ਖੁਸ਼ ਹੋ? ਅਗਲੀ ਫਿਲਮ ਫਿਰ ਏਦਾਂ ਦੀ ਬਣਾਈਏ ਕਿ ਹੋਰ ਕੋਈ ਤਬਦੀਲ ਕਰੀਏ? ਅੱਛਾ, ਇੱਧਰ ਵੀ ਚੱਕਵੀਂ। ਤੁਸੀਂ ਯਕੀਨ ਰੱਖਿਓ, ਮੈਂ ਪਹਿਲੀ ਫਿਲਮ ਤੋਂ ਹੀ ਐਂ ਗੇੜੇ ਕੱਢ ਰਿਹਾ ਥੀਏਟਰਾਂ 'ਚ। ਇਸ ਹਿਸਾਬ ਨਾਲ ਅਗਲੀਆਂ ਫਿਲਮਾਂ ਵਾਲਾ ਵੀ ਇੱਥੇ ਹੀ ਭੰਗੜਾ ਪਾ ਕੇ ਜਾਣਗੇ। ਤੇ ਜਿਹੜੇ ਤੁਹਾਨੂੰ ਲੱਗਦਾ ਹੈ ਵੀ ਕਾਲੇ ਸ਼ੀਸ਼ੇ ਵਾਲੀ ਕਾਰ 'ਚ ਲੰਘ ਗਏ, ਇੱਥੇ ਲੇਟਦੇ ਫਿਰਨਗੇ, ਵੇਖੀ ਜਾਇਓ।
ਸਿਨੇਮਾ ਵੀ ਇੱਕ ਮਾਧਿਅਮ ਹੈ ਐਜੂਕੇਸ਼ਨ ਦਾ। ਹਾਂ, ਜਿਹੜੇ ਬੁੱਧੀਜੀਵ ਵਰਗ ਹੈ, ਸ਼ਾਇਦ ਉਹ ਅਜੇ ਮੰਨਦਾ ਨਹੀਂ, ਬਟ ਹੌਲੀ ਹੌਲੀ ਮੰਨਣ ਲੱਗ ਪਿਆ। ਜਿਵੇਂ ਪਹਿਲਾਂ ਕਹਾਣੀਆਂ, ਨਾਵਲ ਲਿਖੇ ਜਾਂਦੇ ਸੀ, ਉਦੋਂ ਵਕਤ ਦੀ ਕਮੀ ਨਹੀਂ ਸੀ, ਪੜ੍ਹੇ ਜਾਂਦੇ ਸੀ ਕਿਤਾਬਾਂ। ਪਰ ਅਜੋਕਾ ਦੌਰ ਹੈ ਜਿਹੜਾ ਬਹੁਤ ਮਹਿੰਗਾ ਹੋ ਗਿਆ। ਜ਼ਿੰਦਗੀ ਦੀ ਵੈਸੇ ਕੀਮਤ ਕੋਈ ਨਹੀਂ, ਪਰ ਜ਼ਿੰਦਗੀ ਨੂੰ ਜਿਉਣ ਲਈ ਬਹੁਤ ਐਫਰਟ ਕਰਨੇ ਪੈਂਦੇ। ਉਹਦੇ ਕਰਕੇ ਹਰ ਬੰਦਾ ਇੰਨਾ ਬਿਜ਼ੀ, ਉਹਦੇ ਕੋਲ ਵਕਤ ਨਹੀਂ। ਮੋਬਾਈਲ ਹੱਥ 'ਚ ਹੈ ਤੁਹਾਡੇ, ਤੁਸੀਂ ਪੂਰੀ ਦੁਨੀਆ ਦੇਖ ਰਹੇ ਹੋ। ਤੋ ਇਹ ਹੁਣ ਸਭ ਤੋਂ ਤੇਜ਼ ਜ਼ਰੀਆ ਸਿਨੇਮਾ ਜਾਂ ਇੰਟਰਨੈਟ। ਫਿਲਮ ਨੂੰ ਸਾਲ ਲੱਗ ਜਾਂਦੇ ਔਰ ਚੰਗੀ ਫਿਲਮ ਦੀ ਆਕਾਂਕਸ਼ਾ, ਜਿਹੜਾ ਸਾਡਾ ਰੀਜਨ ਹੈ, ਇੱਥੇ ਬਹੁਤ ਅਲੱਗ ਵਿਸ਼ੇ ਨਹੀਂ ਹੋ ਸਕਦੇ, ਜਾਂ ਕਾਮੇਡੀ ਹੈ ਜਾਂ ਪਰਿਵਾਰਕ ਵਿਸ਼ਾ ਹੈ। ਬਹੁਤ ਜ਼ਿਆਦਾ ਐਕਸ਼ਨ ਫਿਲਮ ਵੀ ਨਹੀਂ, ਮਤਲਬ ਲੇਡੀਜ਼ ਨਹੀਂ ਦੇਖਦੀ। ਸੋ ਸਿਨੇਮੇ ਨੂੰ ਸਮਾਜ ਨੂੰ ਧਿਆਨ 'ਚ ਰੱਖ ਕੇ ਫਿਲਮਾਂ ਸਿਰਜੀਆਂ ਜਾਂਦੀਆਂ। ਸੋ ਇੱਕ ਸਫਲ ਕਨਸੈਪਟ ਹੋ ਗਿਆ। ਇਹ ਪਹਿਲੀ ਵਾਰੀ ਟ੍ਰੇਲਰ ਆਪਾਂ ਬਣਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਪਿਆਰ ਮਿਲਿਆ। ਔਰ ਇਹ ਮੇਰੀ ਆਦਤ ਹੈ, ਮੈਂ ਜਦੋਂ ਤੋਂ ਬਣਾਉਣ ਲੱਗਿਆ ਫਿਲਮਾਂ, ਮੈਂ ਫਿਲਮ ਤੋਂ ਬਾਅਦ ਅਕਸਰ ਜਾਂਦਾ ਸ਼ਹਿਰਾਂ 'ਚ, ਤਾਂ ਕਿ ਜਿਹੜੇ ਦੇਖਦੇ ਆ, ਜਿਹੜੇ ਇਹਨੂੰ ਪਸੰਦ ਕਰਦੇ ਆ, ਉਹਨਾਂ ਨੂੰ ਪਤਾ ਲੱਗ ਸਕੇ। ਜਿੱਦਾਂ ਹੁਣ ਅਸੀਂ ਇਹ ਫਿਲਮ ਬਣਾਈ, ਜਦੋਂ ਅਸੀਂ ਵਿਚਰਦੇ ਹਾਂ ਸਿਨੇਮਿਆਂ 'ਚ, ਆਪਣੇ ਲੋਕਾਂ ਨੂੰ ਮਿਲਦੇ ਹਾਂ, ਉੱਥੋਂ ਇੱਕ ਅਗਲਾ ਵਿਸ਼ਾ ਨਿਕਲ ਆਉਂਦਾ। ਬਹੁਤ ਸਾਰੇ ਵਿਸ਼ੇ ਬਹੁਤ ਅੱਛੇ ਹੈ ਜਿਹੜੇ ਸਾਡੇ ਇਤਿਹਾਸ 'ਚ ਹੋਏ ਹੈ, ਜਿਹੜੇ ਧਰਮ ਤੋਂ ਵੀ ਅਲੱਗ ਹਟ ਕੇ ਹੈ। ਉਹਨਾਂ 'ਚ ਵੀ ਕਈ ਵਾਰੀ ਬੰਦਿਸ਼ਾਂ ਆ ਜਾਂਦੀਆਂ, ਜਦੋਂ ਉਹਨੂੰ ਸੱਚੀ ਕਹਾਣੀ ਸੁਣਾਉਂਦੇ, ਕੁਛ ਇੱਕ ਫਿਰ ਜਿਹੜਾ ਫਿਰਕਾ ਸਾਡਾ ਨਾਰਾਜ਼ ਹੋ ਜਾਂਦਾ। ਸੋ ਜਿਹੜੀ ਇਤਿਹਾਸ ਦੇ ਦਰਮਿਆਨ ਕੋਈ ਵਾਪਰੀ ਘਟਨਾ ਹੈ, ਉਹਦੀ ਫਿਲਮ ਬਣਾਉਣੀ ਬਹੁਤ ਛੇਤੀ ਨਹੀਂ ਬਣਾਈ ਜਾਂਦੀ, ਉਹਨੂੰ ਬਹੁਤ ਟਾਈਮ ਲੱਗਦਾ। ਜਿੱਦਾਂ ਸੁੱਚਾ ਸੂਰਮਾ ਨੂੰ 2 ਸਾਲ ਲੱਗ ਗਏ ਤਿਆਰੀ ਕਰਨ, ਕਿੱਦਾਂ ਦੇ ਕੱਪੜੇ ਲੈਣੇ ਆ, ਕਿੱਦਾਂ ਦੇ ਸੈੱਟ ਤਿਆਰ ਕਰਨੇ ਆ, ਉਹਦੇ 'ਚ ਵਕਤ ਬਹੁਤ ਜਾਂਦਾ। ਫਿਰ ਉਹ ਹੌਲੀ ਹੌਲੀ ਹੁੰਦਾ, ਹਰ ਵਾਰੀ ਨਹੀਂ ਹੋ ਸਕਦਾ ਉਹ ਕਨਸੈਪਟ। ਔਰ ਦੇਖਣ ਵਾਲੇ ਵੀ ਕਈ ਵਾਰੀ ਨਾ ਕਰ ਜਾਂਦੇ ਆ ਵਾਰ-ਵਾਰ ਜਦੋਂ ਇੱਕ ਵਿਸ਼ਾ ਬਣਾਉਂਦੇ। ਮੈਨੂੰ ਇਹ ਆਸ ਸੀ ਵੀ 7 ਦਿਨ ਹੋ ਗਏ, ਤੁਸੀਂ ਦੇਖੀ ਹੋਣੀ ਹੈ। ਜੇ ਤੁਸੀਂ ਦੇਖਦੇ ਫਿਰ ਤੁਹਾਡਾ ਸਵਾਲ ਡਿਫਰੈਂਟ ਹੋਣਾ ਸੀ। ਸੋ ਤੁਹਾਨੂੰ ਜਿਹੜੇ ਪੱਤਰਕਾਰ ਸੱਜਣ ਹੈ, ਮੈਂ ਬੇਨਤੀ ਕਰਦਾ ਹੁੰਦਾ ਵੀ ਜਿਸ ਵਿਸ਼ੇ ਤੇ ਆਪਾਂ ਗੁਫ਼ਤਗੂ ਕਰਨੀ ਹੈ, ਦੇਖਿਆ ਜ਼ਰੂਰ ਕਰੋ, ਕਿਉਂਕਿ ਬਹੁਤ ਚੀਜ਼ਾਂ ਮੈਂ ਆਪਣੇ ਮੂੰਹੋਂ ਤੁਹਾਨੂੰ ਕਹੂੰਗਾ, ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਆਪਣੀ ਸੈਲਫ ਪ੍ਰੇਜ਼ ਕਰਦੇ ਹਾਂ। ਪਰ ਜੋ ਤੁਸੀਂ ਇਹ ਮੂਵੀ ਅੱਜ ਜਾਂ ਕੱਲ੍ਹ ਜ਼ਰੂਰ ਵੇਖਿਓ ਸਾਡੇ ਕਰਕੇ, ਤੇ ਤੁਸੀਂ ਵੈਸੇ ਕੋਈ ਨਾ ਲਿਓ, ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਤੁਹਾਨੂੰ ਸਾਰਿਆਂ ਨੂੰ। ਤਾਂ ਤੁਸੀਂ ਇੰਟਰਨੈਟ ਨਾਲ ਜੁੜੇ ਆ, ਤੁਸੀਂ ਦੇਖ ਹੀ ਲਿਆ। ਫਿਲਮਾਂ ਪੰਜਾਬ 'ਚ ਬਹੁਤ ਬਣਦੀਆਂ ਔਰ ਬਹੁਤ ਸਫਲ ਵੀ ਹੁੰਦੀਆਂ ਔਰ ਅਸੀਂ ਚਾਹੁੰਦੇ ਹਾਂ ਕਿ ਸਿਨੇਮਾ ਵੱਡਾ ਹੋਵੇ, ਕਿਉਂਕਿ ਇੱਕ ਫਿਲਮ ਸਿੱਧੇ ਜਾਂ ਅਸਿੱਧੇ ਤੌਰ ਤੇ 6 ਮਹੀਨੇ ਲਈ 200 ਤੋਂ 400 ਬੰਦਿਆਂ ਨੂੰ ਰੁਜ਼ਗਾਰ ਦਿੰਦੀ ਹੈ। ਜੇ ਇੱਕ ਫਿਲਮ ਸਫਲ ਹੁੰਦੀ ਹੈ ਤਾਂ ਪ੍ਰੋਡਕਸ਼ਨ ਹਾਊਸ ਦੋ ਸ਼ੁਰੂ ਕਰ ਸਕਦਾ। ਸੋ ਇੱਕ ਮਾਧਿਅਮ ਹੈ, ਮਤਲਬ ਕੋਈ ਪਰਮਾਨੈਂਟ ਜੌਬ ਨਹੀਂ ਦੇ ਸਕਦੇ, ਬਟ ਰੁਜ਼ਗਾਰ ਦਿੰਦੇ ਹੈ। ਔਰ ਜਿੱਥੋਂ ਤੱਕ ਪਿਆਰ ਦੀ ਗੱਲ ਹੈ, ਵੀ ਫਿਲਮਾਂ ਪਹਿਲਾਂ ਵੀ ਬਣੀਆਂ, ਅੱਗੇ ਵੀ ਬਣਨੀਆਂ, ਪਰ ਐ ਮੇਲਾ ਲੱਗਦਾ ਤੁਸੀਂ ਵੇਖਿਆ ਕਦੇ? ਇਹ ਤਾਂ ਸਾਡਾ ਆ ਗਿਆ। ਸਿਨੇਮੇ ਵਾਲੇ ਦੁਖੀ ਨੇ ਤੇ ਦੋ ਸ਼ੀਸ਼ੇ ਟੁੱਟ ਗਏ ਬਾਹਰ।
ਨਹੀਂ ਨਹੀਂ ਸਰ, ਕੋਈ ਚੱਕਰ ਨਹੀਂ ਸਰ, ਤੁਸੀਂ ਆਏ ਥੋੜਾ ਬਹੁਤ।
ਉਹ ਟਫਨ ਗਲਾਸ ਮਹਿੰਗਾ ਵੀ ਆਉਂਦਾ ਹੈ।
ਨਹੀਂ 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 ਸਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ, ਇਸ ਗੱਲੋਂ ਹੈ ਵੀ ਸਾਡੇ ਵਾਲੇ ਬਹੁਤ ਖੁਸ਼ ਹੈ।
ਉਹ ਤੁਹਾਡੀ ਖੁਸ਼ੀ ਹੋਣ ਚ ਕਹਿੰਦੇ ਕੋਈ ਪਰਵਾਹ ਨਹੀਂ ਤੁਹਾਡੇ।
ਹਾਂ ਜੀ, ਹਾਂ, ਕੋਈ।
ਪਤਾ ਕੀ ਹੁੰਦਾ, ਡਿਪੈਂਡ ਕਰਦਾ ਕੈਮਰੇ ਦੇ ਪਿੱਛੇ ਜਿੰਨੇ ਮਰਜ਼ੀ ਪੈਸੇ ਖਰਚ ਲਓ। ਮੰਨ ਲਓ ਹੀਰੋ ਨੂੰ ਵੈਨਿਟੀ ਸਸਤੇ ਵਾਲੀ ਨਹੀਂ ਪਸੰਦ, ਉਹਨੂੰ 50,000 ਰੁਪਏ ਦਿਹਾੜੀ ਵਾਲੀ ਚਾਹੀਦੀ ਹੈ। ਉਹ ਰੋਟੀ ਤੋਂ ਬਾਅਦ ਬਹੁਤ ਮਹਿੰਗਾ ਕੇਕ ਖਾਂਦਾ ਹੈ, ਉਹਨੂੰ ਫਾਸਟ ਫੂਡ ਚਾਹੀਦਾ ਹੈ। ਇੱਦਾਂ ਪੈਸੇ ਕਈ ਵਾਰੀ 2-4 ਕਰੋੜ ਵੈਸੇ ਹੀ ਵੇਸਟ ਹੋ ਜਾਂਦਾ ਹੈ। ਜੇ ਤੁਸੀਂ ਸਿਆਣਪ ਤੇ ਅਕਲ ਨਾਲ ਬਣਾਓ, ਬਹੁਤ ਬਜਟ ਕੰਟਰੋਲ ਕਰ ਜਾਂਦਾ। ਔਰ ਮੈਂ ਤੁਹਾਡੇ ਨਾਲ ਪਹਿਲਾਂ ਵੀ ਤੁਸੀਂ ਘਰ ਬੈਠੇ ਡਿਸਕਸ ਕਰਦੇ ਸੀ ਕਿ ਪੰਜਾਬ ਹਰ ਖਿੱਤੇ ਦਾ ਇੱਕ ਪੈਟਰਨ ਹੁੰਦਾ ਹੈ। ਧਾਰਮਿਕ ਫਿਲਮਾਂ ਦੀ ਲੋਕ ਬਹੁਤ ਆਕਾਂਕਸ਼ਾ ਕਰਦੇ ਹਨ, ਕਿਉਂਕਿ ਜਿਹੜੀ ਸਾਡੇ ਤੋਂ ਪਹਿਲੀ ਜਨਰੇਸ਼ਨ ਹੈ ਤੇ ਜਿਹੜੀ ਸਾਡੇ ਤੋਂ ਬਾਅਦ ਵਾਲੀ ਹੈ, ਉਹਨਾਂ 'ਚ ਗੈਪ ਬਹੁਤ ਹੈ। ਜਿਹੜੀ ਸਾਡੇ ਤੋਂ ਪਹਿਲੀ ਜਨਰੇਸ਼ਨ ਹੈ, ਉਹ ਆਸਤਿਕ ਬਹੁਤ ਜ਼ਿਆਦਾ ਸੀ। ਜਿਹੜੇ ਭਵਿੱਖ ਵਾਲੇ ਆ ਉਹ ਬੱਚੇ, ਉਹ ਉਸ ਤਰ੍ਹਾਂ ਉਸ ਕਦਰ ਆਸਤਿਕ ਨਹੀਂ ਜਿਸ ਤਰ੍ਹਾਂ ਮਾਪੇ ਉਹਨਾਂ ਦੇ, ਉਹ ਜ਼ਿਆਦਾ ਇੰਟਰਨੈਟ ਤੇ ਹੈ। ਉਹ ਇੱਕ ਗੈਪ ਹੈ ਤੇ ਮਾਂ-ਬਾਪ ਚਾਹੁੰਦੇ ਆ ਕਿ ਪੜ੍ਹਨ, ਬਟ ਧਾਰਮਿਕ ਫਿਲਮਾਂ 'ਚ ਬਹੁਤ ਬੰਦਿਸ਼ ਹੈ, ਤੁਸੀਂ ਬਹੁਤ ਫਿਲਮਾਂ ਬਣਾ ਨਹੀਂ ਪਾਓਗੇ, ਭਵਿੱਖ 'ਚ ਵੀ ਸ਼ਾਇਦ ਨਾ ਬਣਾ ਪਾਓ, ਕਿਉਂਕਿ ਜਿਹੜੇ ਧਰਮ ਨੂੰ ਹੋਲਡ ਕਰਦੇ ਆ, ਜਿਹੜੇ ਅਹੁਦਿਆਂ ਤੇ ਹੈ, ਸ਼ਾਇਦ ਉਹਨਾਂ ਦਾ ਇੱਕ ਅਲੱਗ ਨਜ਼ਰੀਆ, ਉਹ ਸਿਨੇਮੇ ਨੂੰ ਮਾਧਿਅਮ ਨਹੀਂ ਮੰਨਦੇ ਐਜੂਕੇਸ਼ਨ ਦਾ। ਪਹਿਲਾਂ ਤਾਂ ਇਹ ਗੋਸ਼ਟੀਆਂ ਹੋਣਗੀਆਂ, ਅੱਛੇ ਲੋਕ ਸਾਰੇ ਬੈਠਣਗੇ ਤੇ ਜੇ ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਦੂਰ ਤੱਕ ਗੱਲ ਜਾਂਦੀ ਹੈ ਤਾਂ ਸ਼ਾਇਦ ਕੋਈ ਹੱਲ ਨਿਕਲੂਗਾ। ਔਰ ਦੂਜੀ ਗੱਲ ਹੈ ਕਿ ਸਾਡੇ ਸਿਨੇਮੇ ਦੀ ਲਿਮਿਟੇਸ਼ਨ ਹੈ, ਜਾਂ ਤਾਂ ਪਰਿਵਾਰਕ ਫਿਲਮ ਪਸੰਦ ਕਰਦੇ ਆ ਜਾਂ ਫਿਰ ਕਾਮੇਡੀ ਫਿਲਮ। ਜਿਹੜੀ ਐਕਸ਼ਨ ਫਿਲਮ ਹੈ, ਜਿੱਦਾਂ ਤੁਸੀਂ ਸਾਊਥ ਦੀ ਗੱਲ ਕਰੀਏ, ਉਹਦੇ 'ਚ ਫਿਰ ਨੌਜਵਾਨ ਤਾਂ ਬਹੁਤ ਜਾਂਦੇ ਆ, ਪਰ ਫੈਮਲੀਆਂ ਨਹੀਂ ਜਾਂਦੀਆਂ।
ਮਾਨ ਸਾਹਿਬ, ਐਕਸ਼ਨ ਤਾਂ ਸਾਡੇ ਬਲੱਡ ਦੇ ਵਿੱਚ ਹੈ ਨਾ, ਸ਼ੁਰੂ ਤੋਂ ਗੁਰੂ ਸਾਹਿਬਾਨ ਤੋਂ ਲੈ ਕੇ ਬਾਬਾ ਬੰਦਾ ਪੀੜ੍ਹੀ ਦਰ ਪੀੜ੍ਹੀ।
ਸਮਝਦੇ ਨਹੀਂ, ਇਹ ਤੁਹਾਡਾ ਸਾਡਾ ਜਜ਼ਬਾਤ ਹੈ, ਬਟ ਜਦੋਂ ਸਿਨੇਮੇ ਦੀ ਆਪਾਂ ਪੂਰੀ ਕੈਲਕੂਲੇਸ਼ਨ ਕਰਦੇ ਹਾਂ, ਜਿੱਦਾਂ ਤੁਸੀਂ ਥੀਏਟਰ ਵਾਲਿਆਂ ਨੂੰ ਪੁੱਛੋ, ਦੱਸਣਗੇ ਤੁਹਾਨੂੰ ਕਿ ਜਿਸ ਫਿਲਮ 'ਚ ਬਹੁਤ ਜ਼ਿਆਦਾ ਐਕਸ਼ਨ ਹੋਵੇ, ਉਹਦੇ 'ਚ ਲੇਡੀਜ਼ ਨਹੀਂ ਆਉਂਦੀ, ਉਹਨੂੰ ਅਵੋਇਡ ਕਰਦੇ।
ਲੇਡੀਜ਼ ਦੇਖਣਾ ਪਸੰਦ ਵੀ ਨਹੀਂ ਕਰਦੀਆਂ ਹੈਗੀਆਂ ਉਹ ਚੀਜ਼।
ਆ ਬੀਬੀ ਬੈਠੇ ਦੱਸ ਦੂਗੀ। ਤੁਸੀਂ ਕਾਹਤੇ ਲੜਾਈ ਪਸੰਦ ਕਰਦੀਆਂ? ਘਰ ਤਾਂ ਬਹੁਤ ਲੜਦੀਆਂ। ਸੱਸ ਨੂੰਹ ਦੀ ਲੜਾਈ।
ਪਹਿਲਾਂ ਨਾਲੋਂ ਹੁਣ ਬਹੁਤ ਲੇਡੀਜ਼ ਦੇ ਵਿੱਚ ਬਹੁਤ ਫਰਕ ਪੈ ਗਿਆ ਹੈ।
ਨਹੀਂ, ਸੱਸ
ਜਿਵੇਂ ਨੂੰਹ ਸੱਸ ਦੀ ਲੜਾਈ ਹੁੰਦੀ ਸੀ ਨਾ, ਉਹ ਨੂੰਹ ਸੱਸ ਧੀਆਂ ਵਾਲਾ ਪਿਆਰ ਪੈ ਗਿਆ।
ਨਹੀਂ।
ਬਹੁਤ ਜ਼ਿਆਦਾ।
ਨਹੀਂ, ਤੁਸੀਂ
ਮੇਰੀ ਚੇਂਜਿੰਗ ਆ ਗਈ ਜੀ।
ਨਹੀਂ ਭੈਣੇ।
ਮੇਰੇ ਮੁਤਾਬਿਕ।
ਤੁਸੀਂ ਭੈਣੇ ਮਿਸਗਾਈਡ ਕਰਦੇ ਹੋ, ਬਣਦੀ ਨਹੀਂ। ਉਹ ਬਾਪੂ ਪਿੰਡ ਰਹਿੰਦਾ ਹੈ ਤੇ ਨੂੰਹ ਤੇ ਮੁੰਡਾ ਫਲੈਟ ਚੰਡੀਗੜ੍ਹ ਰਹਿੰਦੇ ਆ। ਉਹ ਤਾਂ ਆਪਣਾ ਰਾਸ਼ਨ ਰੂਸ਼ਨ ਲੈਣ ਆਉਣਾ ਹੈ।
ਜਿੱਥੇ ਵੀ ਬਾਈ ਜੀ ਜਾਂਦਾ ਹੈ, ਆਹ ਕਾਨਫਰੰਸ ਕਰਦੇ ਹਾਂ, ਸੁੱਚੇ ਸੂਰਮੇ ਵੇਲੇ ਵੀ, ਹੁਣ ਵੀ। ਹਾਲਾਂਕਿ ਸੁੱਚਾ ਸੂਰਮਾ ਨੂੰ 4 ਸਾਲ ਲੱਗ ਗਏ ਸੀ, ਕਿਉਂਕਿ ਕੋਈ ਉਹਨਾਂ ਦਾ ਆਪਸ 'ਚ ਥੋੜ੍ਹਾ ਬਹੁਤਾ ਤਕਰਾਰ ਸੀ ਵਿਚਾਰਕ। ਮੈਂ ਜਿੱਥੇ ਵੀ ਜਾਂਦਾ ਹੈ, ਦੋ ਫਿਲਮਾਂ ਦੀ ਅਕਸਰ ਡਿਮਾਂਡ ਹੁੰਦੀ ਹੈ, ਹਵਾਏਂ 2 ਕਦੋਂ ਬਣਾਉਣੀ ਹੈ, ਹਸ਼ਰ 2 ਕਦੋਂ ਬਣਾਉਣੀ ਹੈ, ਜਾਂ ਤੁਸੀਂ ਜਿੱਦਾਂ ਕਿ ਏਕਮ ਵਰਗੀ ਫਿਲਮ ਕਦੋਂ ਬਣਾਉਣੀ ਹੈ। ਹਵਾਏਂ ਆਪਣੀ 2002 ਦੇ 3 ਚ ਆਈ ਸੀ, ਹੈ ਨਾ? ਤੇ ਤੁਸੀਂ ਜੇ ਉਸ ਵਿਸ਼ੇ ਨੂੰ ਅੱਜ ਵੀ ਪਸੰਦ ਕਰ ਰਹੇ ਹੋ ਤਾਂ ਫਿਰ ਕੀ ਬਦਲਾਅ ਆਇਆ? ਜੇ 2008 ਚ ਬਣੀ ਫਿਲਮ ਨੂੰ ਤੁਸੀਂ ਕਹਿ ਰਹੇ ਹੋ ਵੀ ਹਸ਼ਰ ਵਰਗੀ ਫਿਲਮ ਸਾਨੂੰ ਹੋਰ ਚਾਹੀਦੀ ਹੈ, ਤਾਂ ਫਿਰ ਕੋਈ ਬਦਲਾਅ ਨਹੀਂ।
ਕਿਉਂਕਿ ਹਸ਼ਰ ਫਿਲਮ ਸਰ ਤੁਹਾਡੀ ਬਹੁਤ ਪਪੂਲਰ ਹੋਈ ਸੀ, ਬਹੁਤ ਹਿੱਟ ਹੋਈ ਸੀ, ਲੋਕਾਂ ਨੇ ਬਹੁਤ ਪਸੰਦ ਕੀਤੀ ਸੀ।
ਦੇਖੋ, ਜਜ਼ਬਾਤ ਕਦੇ ਨਾ ਨਵਾਂ ਹੁੰਦਾ, ਨਾ ਪੁਰਾਣਾ ਹੁੰਦਾ, ਨਾ ਇਹਦਾ ਕੋਈ ਟ੍ਰੈਂਡ ਹੁੰਦਾ। 100 ਸਾਲ ਪਹਿਲਾਂ ਵੀ ਜਦੋਂ ਬੰਦਾ ਦੁਖੀ ਹੁੰਦਾ ਸੀ ਤਾਂ ਉਸੇ ਤਰ੍ਹਾਂ ਰੋਂਦਾ ਸੀ, ਅੱਜ ਵੀ ਸੋ ਇਹ ਉੱਦਾਂ ਹੀ ਨਾ, ਇਹ ਇੰਟਰਨੈਟ ਤੇ ਜਦੋਂ ਅਸੀਂ ਚਕਾਚੌਂਧ ਦੇਖਦੇ ਹਾਂ, ਕਈ ਵਾਰੀ ਸਾਨੂੰ ਲੱਗਦਾ, ਬਟ ਗਰਾਊਂਡ ਰੂਟ ਤੇ ਰਿਐਲਿਟੀ ਹੋਰ ਹੁੰਦੀ ਹੈ।
ਅੱਜ ਵੀ ਉਹੀ।
ਇਸ ਪੱਤਰਕਾਰਤਾ, ਜਿੱਦਾਂ ਹੁਣ ਤੁਸੀਂ ਐਜ਼ ਏ ਪ੍ਰੈਸ ਰਿਪੋਰਟਰ ਬੈਠੇ ਹੋ, ਇਹ ਪੱਤਰਕਾਰਤਾ ਹੈ, ਬਟ ਇੰਟਰਨੈਟ ਤੇ ਅਲੱਗ ਤਰ੍ਹਾਂ ਦੀ ਪੱਤਰਕਾਰਤਾ ਵੀ ਹੁੰਦੀ ਹੈ। ਬਟ ਹੋ ਸਕਦਾ ਤੁਹਾਨੂੰ ਦੇਖਣ ਵਾਲੇ ਬਹੁਤ ਘੱਟ ਵਿਊ ਹੋਣ ਤੇ ਗਪੌੜ ਵਾਲੇ ਲੋਕਾਂ ਨੂੰ ਕਈ ਵਾਰੀ ਮਿਲੀਅਨ ਮਿਲੀਅਨ ਦੇਖ ਲੈਂਦੇ ਜ਼ਿਆਦਾ, ਪਰ ਅਸੀਂ ਇਹ ਨਹੀਂ ਨਾ ਮੰਨ ਸਕਦੇ ਕਿ ਉਹ ਪੱਤਰਕਾਰ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਦੇ ਵੀ ਇਸ ਤਰ੍ਹਾਂ ਬਦਲਣਾ ਨਹੀਂ, ਵਿਰਾਸਤ ਕਦੇ ਨਹੀਂ ਛੱਡੀ ਜਾਂਦੀ। ਜਦੋਂ ਭਾਸ਼ਾ, ਜਿੰਨਾ ਚਿਰ ਲਿਪੀ ਜਿਉਂਦੀ ਹੈ, ਉਨਾ ਚਿਰ ਇਹੀ ਇਮੋਸ਼ਨ ਰਹੂਗਾ। ਜਦੋਂ ਇਹ ਲਿਪੀ ਜਿਸ ਹਿਸਾਬ ਨਾਲ ਕਨਵੈਂਟ ਸਕੂਲ ਭਾਰਤ 'ਚ ਆ ਗਏ, ਉਹ ਤਾਂ ਆਜ਼ਾਦੀ ਵੇਲੇ ਸ਼ੁਰੂ ਹੋ ਗਏ ਸੀ, ਕਲੋਨੀਅਲ ਰੂਲ 'ਚ।
ਮਾਨ ਸਾਹਿਬ, ਆਉਣ ਵਾਲੇ ਸਮੇਂ 'ਚ
ਸ਼ਾਇਦ ਬਹੁਤ ਚੀਜ਼ਾਂ ਬਦਲ ਜਾਣ।
ਆਉਣ ਵਾਲੇ ਸਮੇਂ 'ਚ ਤੁਹਾਡੀ ਹੋਰ ਵੀ ਤਿਆਰੀ ਹੈ ਕੋਈ? ਕੀ ਲੈ ਕੇ ਆ ਰਹੇ ਹੋ ਅੱਗੇ?
ਵਿਸ਼ਾ ਕੀ ਹੋਏਗਾ ਸਰ ਆਉਣ ਵਾਲੇ ਸਮੇਂ 'ਚ?
ਹੈ ਨਾ, ਕਾਹਲੀ ਨਾ ਕਰੋ। ਫਿਰ ਕਈ ਵਾਰੀ ਅਸੀਂ ਨਾ
ਹਸ਼ਰ 2।
ਸੱਚੀ ਮੈਂ ਨਾ, ਅਸੀਂ ਨਾ ਫਸੇ ਹੋਏ ਹਾਂ। ਹਸ਼ਰ ਜਦੋਂ ਬਣਾਈ ਸੀ ਨਾ, ਉਦੋਂ ਵੀ ਹਸ਼ਰ 2 ਦਾ ਚੱਲਿਆ ਸੀ ਬਣਾ ਦਿਓ, ਕੰਪਨੀ ਵੀ ਕਹਿੰਦੀ ਸੀ, ਬਹੁਤ ਪੈਸੇ ਦੇ ਰਹੇ ਸੀ ਉਦੋਂ ਰੌਸ ਵਾਲੇ। ਮੈਂ ਕਿਹਾ ਨਹੀਂ, ਮੈਂ ਕਿਸਾਨੀ ਵਾਲੀ, ਹੁਣ ਮੇਰਾ ਹੱਥ ਪੈ ਗਿਆ ਫਿਲਮਾਂ ਨੂੰ, ਮੈਂ ਤਾਂ ਕਿਸਾਨਾਂ ਤੇ ਬਣਾਉਣੀ ਹੈ ਔਰ ਜਿਹੜੀ ਪੰਜਾਬ ਦੀ ਦਸ਼ਾ ਭਵਿੱਖ 'ਚ ਹੋਣੀ ਹੈ। ਅੱਜ ਦੇਖੋ ਪਾਣੀ ਦਾ ਰੌਲਾ ਪੈ ਹੀ ਰਿਹਾ, ਪਾਣੀ ਜ਼ਹਿਰੀਲਾ ਹੋ ਗਿਆ, ਥੱਲੇ ਚਲੇ ਗਿਆ ਔਰ ਡੇਂਜਰ ਜ਼ੋਨ 'ਚ ਪਾਣੀ ਹੈ। ਅਜੇ ਤਾਂ ਪਤਾ ਨਹੀਂ, ਆਪਾਂ ਥੋੜ੍ਹੇ ਜਿਹੇ ਜ਼ਿਆਦਾ ਬੇਪਰਵਾਹ ਹੈ, ਇੰਟਰਨੈਟ ਤੇ ਟਿਕਟੌਕ ਤੇ ਮਟਕਿਆਂ 'ਚ ਜ਼ਿਆਦਾ ਮਸ਼ਰੂਫ ਹੈ, ਬਟ ਤੁਸੀਂ ਦੇਖਿਓ ਭਵਿੱਖ ਬਹੁਤ ਡੇਂਜਰਸ ਹੈ। ਇਹ ਪਾਣੀਆਂ ਦਾ ਵੀ ਮੁੱਲ ਪੈ ਜਾਣਾ। ਜਿੱਦਾਂ ਕੈਲੀਫੋਰਨੀਆ 'ਚ ਆਪਣੇ ਅੱਗ ਲੱਗੀ ਸੀ LA 'ਚ, ਤੇ ਧਰਤੀ 'ਚੋਂ ਅਗਲਿਆਂ ਨੇ ਪਾਣੀ ਨਹੀਂ ਕੱਢਣ ਦਿੱਤਾ ਕਿਉਂਕਿ ਇੱਕ ਬੰਦੇ ਨੇ ਖਰੀਦਿਆ ਹੋਇਆ ਸੀ। ਇਸ ਕਰਕੇ ਭਵਿੱਖ ਬੜਾ ਹੈ। ਇਹ ਤਾਂ ਆਪਾਂ ਹੁਣ ਮਣਾਂ ਮੂੰਹੀਂ ਪਾਣੀ ਵੀ ਡੋਲ੍ਹਦੇ ਹਾਂ, ਗੱਡੀਆਂ ਧੋਂਦੇ ਹਾਂ, ਬਟ ਭਵਿੱਖ 'ਚ ਤਾਂ ਅਸੀਂ ਬੂੰਦ ਬੂੰਦ ਨੂੰ ਤਰਸ ਜਾਂਗੇ। ਸੋ ਮੈਨੂੰ ਲੱਗਦਾ ਵਿਸ਼ੇ ਤਾਂ ਇਸ ਤਰ੍ਹਾਂ ਦੇ ਹੋਣਗੇ। ਹਸ਼ਰ ਦਾ ਪਿਛਲੇ 3-4 ਸਾਲ ਤੋਂ ਡਿਮਾਂਡ ਹੈ।
ਹੁਣ ਹਸ਼ਰ ਦਾ ਪੰਗਾ ਇਹ ਹੈ ਵੀ ਜਦੋਂ ਵੀ ਅਸੀਂ ਹਸ਼ਰ ਦੀ ਕਹਾਣੀ ਲਿਖਦੇ ਹਾਂ ਤਾਂ ਤੁਹਾਡੇ ਸਾਰਿਆਂ ਦੇ ਇਮੋਸ਼ਨ ਉਹਨਾਂ ਕਿਰਦਾਰਾਂ ਨਾਲ ਬਹੁਤ ਜੁੜੇ ਹੁੰਦੇ ਆ। ਕੁਛ ਉਦੋਂ ਯੰਗ ਸੀ, ਕੁਛ ਉਦੋਂ ਮੈਚੁਰ ਸੀ, ਸਾਰਿਆਂ ਨੇ ਇੱਕ ਦੂਜੇ ਨਾਲ ਰਿਲੇਟ ਕਰਦੇ ਆ। ਉਹਨਾਂ ਕਰੈਕਟਰਾਂ ਨੂੰ ਨਾਲ ਲੈ ਕੇ ਹਸ਼ਰ ਕਿੱਦਾਂ ਬਣੂਗੀ, ਇੱਕ ਇਹ ਸਵਾਲ ਹੈ। ਜੇ ਉਹਨਾਂ ਨੂੰ ਛੱਡਦੇ ਆ, ਫਿਰ ਉਹ ਕਿੱਦਾਂ ਬਣੂਗੀ? ਹੁਣ ਜਦੋਂ ਵੀ ਮਿਲਦੇ ਆ ਤਾਂ ਤੁਸੀਂ ਜਿਹੜੇ ਉਹ ਕਰੈਕਟਰਸ ਨਾਲ ਜੁੜੇ ਹੋਏ ਆ, ਫਿਰ ਉਹਨਾਂ ਨੂੰ ਵੀ ਧਿਆਨ ਰੱਖਣਾ ਪੈਣਾ ਹੈ। ਫਿਰ ਉਸ ਤੇ ਕਹਾਣੀ ਤਾਣਨੀ ਪਊਗੀ, ਕਿਉਂਕਿ ਉਹ ਤਾਂ ਕਾਲਜ ਲਾਈਫ ਦੀ ਕਹਾਣੀ ਸੀ। ਉਸ ਤੋਂ ਬਾਅਦ ਤੁਸੀਂ ਬਹੁਤ ਮੈਚੁਰ ਹੋ ਗਏ। ਬਟ ਬਣਾ ਦਾਂਗੇ, ਮੈਂ ਲੱਭ ਲੂੰਗਾ, ਇਹ ਤੁਹਾਡਾ ਵਾਅਦਾ ਰਿਹਾ।
ਤੁਹਾਡੇ ਤੋਂ ਚੰਗੀਆਂ ਫਿਲਮਾਂ ਦੀ ਆਸ ਹੈ ਜੀ।
ਚਲੋ, ਚਲੋ। ਆਹ ਟਿਊਬ ਜਿਹੀ ਬੰਦ ਕਰ ਦੇ, ਸਾਈਡ ਤੇ ਲੈ ਜਾ, ਦਿਖਦਾ ਨਹੀਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਟਿਊਬ ਸਾਈਡ ਤੇ ਕਰ ਲੈ, ਮੁੰਡੇ ਨਹੀਂ ਦਿਖਦੇ। ਜੇ ਇੱਧਰ ਸਾਈਡ ਤੇ ਆ ਜਾ, ਇੱਧਰ। ਹਾਂ ਜੀ, ਕਿਵੇਂ ਲੱਗੀ ਫਿਲਮ ਤੁਹਾਨੂੰ? ਕੋਈ ਕਮੀ ਪੇਸ਼ੀ ਕੱਚ ਰਹਿ ਗਈ? ਮਤਲਬ ਖੁਸ਼ ਹੋ? ਅਗਲੀ ਫਿਲਮ ਫਿਰ ਏਦਾਂ ਦੀ ਬਣਾਈਏ ਕਿ ਹੋਰ ਕੋਈ ਤਬਦੀਲ ਕਰੀਏ? ਅੱਛਾ, ਇਦੋਂ ਵੀ ਚੱਕਵੀਂ।
ਹਸ਼ਰ 2, ਹਸ਼ਰ।
ਹਸ਼ਰ ਵੀ ਹੱਡੀ ਓ ਬਣ ਗਈ, ਕੱਢਣੀ ਪੈਣੀ ਹੈ।
ਕੱਢੋ ਬਾਈ ਜੀ, ਕੱਢੋ।
ਜਿਹੜੀ ਮਾੜੀ ਮੋਟੀ ਸਾਈਡ ਹੁੰਦੀ, ਉਹ ਵੀ ਚੱਕ ਲਈ।
ਕੋਈ ਨਹੀਂ, ਕੋਈ ਨਹੀਂ, ਕੋਸ਼ਿਸ਼ ਕਰਦੇ।
ਬਰੋਲਾ ਉਠਾ ਦੋ ਬਾਈ, ਬਰੋਲਾ।
ਬਰੋਲਾ ਤਾਂ ਉੱਡੀ ਜਾਂਦਾ, ਤੂੰ ਪੁੱਤਰਾ ਵੇਖਦਾ ਨਹੀਂ।
ਭਾਂਬੜ ਵੀਰੇ।
ਸੋ ਬੜੀ ਆਮ ਤੌਰ ਤੇ ਜਦੋਂ ਤੁਸੀਂ ਫਿਲਮਾਂ ਦੇਖਦੇ ਹੋ, ਫਿਲਮ ਰਿਲੀਜ਼ ਹੁੰਦੀ ਹੈ, ਪ੍ਰੈਸ ਕਾਨਫਰੰਸ ਕਰਕੇ ਕਲਾਕਾਰ ਆਪਦੇ ਘਰਾਂ ਨੂੰ ਪੈਸੇ ਲੈ ਕੇ ਚਲੇ ਜਾਂਦੇ ਆ। ਪਰ ਕਿਉਂਕਿ ਅਸੀਂ ਪਹਿਲਾਂ ਦੂਜੀਆਂ ਮੰਡੀਆਂ ਜਾਂਦੇ ਸੀ ਕਣਕ ਸਿੱਟਣ, ਕਦੇ ਜੀਰੀ ਸਿੱਟਣ, ਹੁਣ ਅਸੀਂ ਜਿਹੜੀ ਇਹ ਥੀਏਟ੍ਰਿਕਲ ਮੰਡੀ ਹੈ ਇਹਦੇ ਚ ਆਉਂਦੇ ਹਾਂ, ਤਾਂ ਕਿ ਤੁਹਾਨੂੰ ਇਹ ਅਹਿਸਾਸ ਨਾ ਹੋਵੇ ਕਿ ਅੱਛਾ ਕਲਾਕਾਰ ਮਤਲਬ ਵੱਡੇ ਲੱਗਦੇ ਤੁਹਾਨੂੰ ਦੇਖਣ ਨੂੰ, ਕਦੇ ਵੀ ਨਹੀਂ। ਔਰ ਤੁਸੀਂ ਯਕੀਨ ਰੱਖਿਓ, ਮੈਂ ਪਹਿਲੀ ਫਿਲਮ ਤੋਂ ਹੀ ਐਂ ਗੇੜੇ ਕੱਢ ਰਿਹਾ ਥੀਏਟਰਾਂ 'ਚ। ਇਸ ਹਿਸਾਬ ਨਾਲ ਅਗਲੀਆਂ ਫਿਲਮਾਂ ਵਾਲਾ ਵੀ ਇੱਥੇ ਹੀ ਭੰਗੜਾ ਪਾ ਕੇ ਜਾਣਗੇ। ਤੇ ਜਿਹੜੇ ਤੁਹਾਨੂੰ ਲੱਗਦਾ ਹੈ ਵੀ ਕਾਲੇ ਸ਼ੀਸ਼ੇ ਵਾਲੀ ਕਾਰ 'ਚ ਲੰਘ ਗਏ, ਇੱਥੇ ਲੇਟਦੇ ਫਿਰਨਗੇ, ਵੇਖੀ ਜਾਓ। ਸੋ ਮੈਂ ਹਮੇਸ਼ਾ, ਮੇਰੀ ਜ਼ਿੰਦਗੀ ਦਾ ਇਹੀ ਮਿਸ਼ਨ ਸੀ, ਜਦੋਂ ਗਾਉਣ ਲੱਗਿਆ ਸੀ, ਜਦੋਂ ਮੈਂ ਕੰਪਨੀਆਂ ਨਾਲ ਕੰਮ ਕਰਦਾ ਸੀ ਤਾਂ ਉੱਥੇ ਡਰੈਸ ਦੀ ਡਿਜ਼ਾਈਨਿੰਗ ਹੁੰਦੀ ਸੀ। ਪਰ ਜਦੋਂ ਅਸੀਂ ਮਿੱਤਰਾਂ ਦੀ ਛਤਰੀ ਕਰੀ ਕੈਸਟ, ਤਾਂ ਮੇਰੀ ਜ਼ਿੱਦ ਸੀ ਕਿ ਨਹੀਂ, ਵੀਡੀਓ ਹੀ ਅਸੀਂ ਆਪਣੇ ਹਿਸਾਬ ਨਾਲ ਬਣਾਉਣੀ। ਤਾਂ ਜਦੋਂ ਅਸੀਂ ਉਹ ਡਰੈਸ ਕਰੀ, ਪਰਨਾ ਬੰਨ੍ਹਿਆ, ਤਾਂ ਉਦੋਂ ਕੰਪਨੀ ਇਹ ਕਹਿੰਦੀ ਸੀ ਕਿ ਸਰ, ਦੁਨੀਆ ਤਾਂ ਉੱਪਰ ਚੰਦ ਨੂੰ ਜਾ ਰਹੀ ਹੈ। ਮੈਂ ਕਿਹਾ ਨਹੀਂ, ਅਸੀਂ ਪਤਾਲ ਪੱਟਣਾ।
ਸੋ ਮੇਰੇ ਦਿਲ 'ਚ ਆਕਾਂਕਸ਼ਾ ਸੀ ਕਿ ਜਿਨ੍ਹਾਂ ਪਿੰਡਾਂ 'ਚ ਅਸੀਂ ਜੰਮੇ ਆਂ, ਅਸੀਂ ਕਿਉਂ ਸ਼ਰਮ ਕਰੀਏ, ਅਸੀਂ ਪੇਂਡੂ ਕਹਾਉਣ 'ਚ ਫਖਰ ਮਹਿਸੂਸ ਕਰੀਏ। ਅਸੀਂ ਸੋ ਕਾਲਡ ਸ਼ਹਿਰੀਆਂ ਲਈ ਕੰਮ ਹੀ ਨਹੀਂ ਕਰਨਾ। ਜਿਹੜੇ ਮੁੰਡੇ ਪਿੰਡਾਂ 'ਚ ਪਰਨੇ ਬੰਨ੍ਹਦੇ ਆ, ਉਹੀ ਹੀਰੋ ਬਣਨਗੇ। ਉਹ ਬਣਾ ਕੇ ਤਾੜੀ ਮਾਰੋ। ਆ ਗਿਆ, ਆ ਗਿਆ, ਕਰ ਵੀ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ।
ਜੀ, ਆਹ ਸੈਂਟਰ ਖਾਲੀ ਕਰਾਓ, ਉੱਪਰ ਚੜ੍ਹ ਜਾਣਗੇ। ਸੈਂਟਰ, ਉਸ ਨੂੰ ਸੈਂਟਰ, ਹਾਂ, ਚੜ੍ਹ ਜਾਣਗੇ ਉੱਪਰ। ਸੈਂਟਰ ਖਾਲੀ ਕਰਾ ਲਓ ਸਾਰਾ।
ਹੋਰ ਕੋਈ ਸਵਾਲ ਹੋਵੇ? ਹੁਣ ਤੁਸੀਂ ਸਾਰੇ ਬੈਠੋ, ਮੈਂ 10 ਮਿੰਟ ਤੁਹਾਡੇ ਨਾਲ ਬੈਠ ਕੇ ਫਿਲਮ ਦੇਖਦਾ।
ਬਾਈ, ਬਹਿ ਜਾਓ ਓਏ।
ਹੋਣਗੇ ਮੁੜ ਕੇ।